ਕਿ ਸਤਲੁਜ ਦੇ ਪਾਣੀ ਦੇ ਕਾਰਨ ਜਿੱਥੇ ਘਰ ਢਹਿ ਢੇਰੀ ਹੋਏ, ਉੱਥੇ ਜ਼ਮੀਨਾਂ ਵੀ ਜਿਹੜੀਆਂ ਉਹ ਮਿੱਟੀ ਅਤੇ ਰੇਤਾ ਨਾਲ ਭਰ ਗਈਆਂ। ਤਾਂ ਜ਼ਮੀਨਾਂ ਤੁਸੀਂ ਦੇਖ ਸਕਦੇ ਹੋ, ਝੋਨਾ ਬਿਲਕੁਲ ਬਰਬਾਦ ਜਿਹੜਾ ਉਹ ਹੋ ਚੁੱਕਿਆ, ਡਿੱਗ ਚੁੱਕਿਆ। ਦਲਜੀਤ ਦੋਸਾਂਝ ਦੇ ਨਾਲ ਦਾ ਪਿੰਡ ਆ ਜਿੱਥੋਂ ਇਹ ਸੰਗਤ ਜਿਹੜੀ ਆ ਪਹੁੰਚੀ ਹੋਈ ਆ, ਤਾਂ ਮਾਲੀ ਸਹਾਇਤਾ ਜਿਹੜੀ ਆ ਲੋਕਾਂ ਦੀ ਉਹ ਕੀਤੀ ਜਾ ਰਹੀ ਆ।
ਸਾਡੀ ਕੋਸ਼ਿਸ਼ ਇਹ ਹੈ ਕਿ ਜਿਨ੍ਹਾਂ ਲੋਕਾਂ ਦੀ ਇੱਕ ਫਸਲ ਮਰ ਚੁੱਕੀ ਆ, ਉਹ ਇਸ ਟਾਈਮ ਬੜੀ ਮੁਸ਼ਕਲ ਦੇ ਦੌਰ 'ਚ ਹੈ ਤੇ ਘੱਟੋ ਘੱਟ ਅਸੀਂ ਉਹਨਾਂ ਨੂੰ ਅਗਲੀ ਫਸਲ ਲਈ ਕੁਛ ਨਾ ਕੁਛ ਸਹਾਇਤਾ ਦਿੱਤੀ ਜਾਵੇ। ਇਹ ਅਸੀਂ ਕਰੀਬ ਹਰ ਘਰ ਨੂੰ ਦਸ ਹਜ਼ਾਰ ਰੁਪਇਆ ਤੇਲ ਦਾ ਖਰਚਾ ਦਿੰਦੇ ਹਾਂ ਤਾਂ ਕਿ ਉਹ ਟਰੈਕਟਰਾਂ 'ਚ ਤੇਲ ਪਵਾ ਕੇ ਆਪਣੀਆਂ ਫਸਲਾਂ ਵਾਹ ਸਕਣ। ਕੋਈ ਲੋਕ ਸੋਚਦੇ ਆ ਨਾ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ, ਇੰਨਾ ਕੁ ਹੋਇਆ ਹੋਊਗਾ, ਨਹੀਂ, ਉਸ ਤੋਂ ਬਹੁਤ ਜ਼ਿਆਦਾ ਹੈ। ਇਸ ਬੈਲਟ ਦੇ ਵਿੱਚ ਬਹੁਤ ਜ਼ਿਆਦਾ ਹੈ। ਤੇ ਅਕਾਲ ਪੁਰਖ ਸਾਡੇ ਤੇ ਮਿਹਰ ਕਰੇ, ਸਾਡੀ ਇੱਦਾਂ ਹੀ ਡਿਊਟੀ ਲਾਈ ਜਾਵੇ। ਹੋ ਸਕਦਾ ਸਾਨੂੰ ਆਉਣ ਵਾਲੇ ਦਿਨਾਂ 'ਚ ਫਿਰ ਭੇਜੇ ਇੱਧਰ, ਜਿੱਥੇ ਜਿੱਥੇ ਡਿਊਟੀ ਲੱਗੀ ਜਾਊਗੀ ਤੁਹਾਡੇ ਮੇਰੇ ਭਰਾਵਾਂ ਨਹੀਂ ਭਰਾਵਾਂ ਦੀ ਸਾਡੇ ਤੇ ਅਸੀਂ ਉਸ ਤਰ੍ਹਾਂ ਸੇਵਾ ਕਰਦੇ ਹਾਂ। ਅੱਸੀ ਪਰਸੈਂਟ ਲੋਕ ਆਪਦੀ ਪਪੂਲੈਰਿਟੀ ਲਈ ਚੱਲਦੇ ਹੈਗੇ ਆ, ਇਹ ਪਪੂਲੈਰਿਟੀ ਲਈ ਆਉਂਦੇ ਆ, ਬਟ ਅਸੀਂ ਬੇਸਿਕਲੀ ਜਿਹੜੀ ਹੈਗੀ ਆ ਲੋਕਾਂ ਨੂੰ ਰਾਹਤ ਦੇਣੀ ਚਾਹੁੰਦੇ ਸੀ ਕਿ ਹੁਣ ਉਹ ਦੌਰ ਲੰਘ ਚੁੱਕਿਆ ਜਦੋਂ ਅਸੀਂ ਰਾਸ਼ਨ ਪਾਣੀ ਦੇਣਾ ਸੀਗਾ। ਹੁਣ ਸਿਰਫ ਤੇ ਸਿਰਫ ਇਹਨਾਂ ਨੂੰ ਅਗਲੀਆਂ ਫਸਲਾਂ ਲਈ ਤਿਆਰ ਕਰਕੇ ਖੜੇ ਕਰਨਾ ਹੈ ਆਪਾਂ।
ਤਕਰੀਬਨ ਅੱਧਾ ਪੰਜਾਬ ਜਿਹੜਾ ਨੇ ਉਹ ਹੜ੍ਹ ਦੀ ਮਾਰ ਥੱਲੇ ਆਇਆ। ਵੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਏਰੀਆ ਇੱਥੇ ਇਹ ਹੋਇਆ ਕਿਉਂਕਿ ਇੱਥੇ ਸਤਲੁਜ ਤੇ ਬਿਆਸ ਦੋ ਦਰਿਆਵਾਂ ਦਾ ਸੰਗਮ ਹੋ ਕਰਕੇ ਪਾਣੀ ਇੱਥੇ ਆਉਂਦਾ ਬਹੁਤ ਜ਼ਿਆਦਾ ਨੁਕਸਾਨ ਇੱਥੇ ਹੋਇਆ।
ਜੀ,
ਇਹਨਾਂ ਨੇ ਦਸ ਹਜ਼ਾਰ ਰੁਪਈਆ ਪ੍ਰਤੀ ਘਰ ਡੀਜ਼ਲ ਦੇ ਵਾਸਤੇ ਦਿੱਤਾ ਤੇ ਮੈਂ ਇਹਨਾਂ ਦਾ ਅਤੀ ਧੰਨਵਾਦੀ ਹਾਂ।
ਜਦੋਂ ਪਾਣੀ ਆਇਆ ਸੀਗਾ, ਕੀ ਮਿੱਟੀ ਅੱਜ ਵੀ ਉਹ ਉਹਨਾਂ ਖੇਤਾਂ ਵਿੱਚ ਮੌਜੂਦ ਆ?
ਵੇਖੋ, ਆਹ ਸਾਰਾ ਮਿੱਟੀ ਤੁਸੀਂ ਤੁਹਾਨੂੰ ਦਿਸ ਰਹੀ ਹੈ, ਕਿਤਨਾ ਫਸਲਾਂ ਖਰਾਬ ਹੋਈਆਂ, ਲੋਕਾਂ ਦੇ ਹੋਰ ਘਰਾਂ ਦਾ ਮਾਲੀ ਨੁਕਸਾਨ ਉਹ ਕਿੰਨਾ ਆਇਆ ਉਹਦਾ ਤਾਂ ਅੰਦਾਜ਼ਾ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ, ਇਹ ਤਾਂ ਅੰਦਾਜ਼ਾ ਇਹ ਸਰਕਾਰਾਂ ਲਾ ਰਹੀਆਂ ਨੇ ਅੰਦਾਜ਼ਾ, ਪਰ ਲੇਕਿਨ ਉਹਨਾਂ ਸਰਕਾਰਾਂ ਦੇ ਅੰਦਾਜ਼ੇ ਤੋਂ ਕਈ ਗੁਣਾ ਜਿਹੜਾ ਇਹ ਜ਼ਿਆਦਾ ਨੁਕਸਾਨ ਜਿਹੜਾ ਹੋ ਚੁੱਕਾ।
ਕੋਈ ਸਰਕਾਰ ਦਾ ਕੋਈ ਸਹਿਯੋਗ ਇੱਥੇ ਪਹੁੰਚਿਆ ਹੁਣ ਤੱਕ ਤੁਹਾਡੇ ਕੋਲ?
ਵੇਖੋ, ਸਰਕਾਰ ਦਾ ਅਜੇ ਤੱਕ ਕੋਈ ਸਹਿਯੋਗ ਨਹੀਂ ਇੱਥੇ ਆਇਆ, ਕੋਈ ਉਹਨਾਂ ਨੇ ਇੱਕ ਪੈਸਾ ਨਹੀਂ ਦਿੱਤਾ। ਉਹ ਬੰਨ੍ਹ ਦੇ ਉੱਤੇ ਆਉਂਦੇ ਰਹੇ ਜਦੋਂ ਪਾਣੀ ਆਇਆ ਸੀ, ਉਦੋਂ ਬਾਅਦ ਜਦੋਂ ਪਾਣੀ ਲੈ ਗਿਆ ਨਾਲ ਹੀ ਉਹ ਲੈ ਗਏ, ਇੱਥੇ ਕੋਈ ਅਜੇ ਤੱਕ ਸਹਿਯੋਗ ਨਹੀਂ ਆਇਆ ਸੀ।
ਗੁਰਲਾਲ ਸਿੰਘ, ਕਿੰਨੀ ਕੁ ਜ਼ਮੀਨ ਜਿਹੜੀ ਤੁਹਾਡੀ ਹੜ੍ਹ ਦੀ ਮਾਰ ਹੇਠ ਆਈ ਸੀ?
ਦੋ ਢਾਈ ਕਿੱਲੇ ਹੈਗੀ ਜੀ।
ਦੋ ਢਾਈ ਕਿੱਲੇ।
ਹਾਂਜੀ, ਸਾਰੀ ਰੇਤਾ ਹੀ ਪੈ ਗਈ।
ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਅੰਦਰ ਹੜ੍ਹ ਨੇ ਐਸੀ ਮਾਰ ਮਾਰੀ ਕਿ ਸਤਲੁਜ ਦੇ ਪਾਣੀ ਦੇ ਕਾਰਨ ਜਿੱਥੇ ਘਰ ਢਹਿ ਢੇਰੀ ਹੋਏ, ਉੱਥੇ ਜ਼ਮੀਨਾਂ ਵੀ ਜਿਹੜੀਆਂ ਉਹ ਮਿੱਟੀ ਅਤੇ ਰੇਤਾ ਨਾਲ ਭਰ ਗਈਆਂ।
ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਉਸ ਇਲਾਕੇ ਦੀਆਂ, ਜਿਹੜਾ ਇਲਾਕਾ ਬਿਲਕੁਲ ਹੀ ਸਤਲੁਜ ਦਰਿਆ ਦੇ ਨਾਲ ਵਸਿਆ ਹੋਇਆ। ਤਾਂ ਇਹ ਇਲਾਕਾ ਜਿਹੜਾ ਸਤਲੁਜ ਦਰਿਆ ਇੱਥੇ ਪੈਂਦਾ ਨਜ਼ਦੀਕ ਹੀ, ਇੱਥੋਂ ਥੋੜੀ ਦੂਰ ਹੀ ਹਰੀਕੇ ਹੈਡ ਆ। ਤਾਂ ਜ਼ਮੀਨਾਂ ਤੁਸੀਂ ਦੇਖ ਸਕਦੇ ਹੋ, ਝੋਨਾ ਬਿਲਕੁਲ ਬਰਬਾਦ ਜਿਹੜਾ ਉਹ ਹੋ ਚੁੱਕਿਆ, ਡਿੱਗ ਚੁੱਕਿਆ। ਤਾਂ ਮਿੱਟੀ ਜਿਹੜੀ ਆ ਉਹ ਖੇਤਾਂ ਵਿੱਚ ਭਰ ਚੁੱਕੀ ਆ। ਦੂਰ ਦੂਰ ਤੱਕ ਇਧਰ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ਬਿਲਕੁਲ ਸਾਹਮਣੇ ਥੋੜੀ ਦੂਰ ਹੀ ਇੱਥੋਂ ਸਤਲੁਜ ਦਰਿਆ ਤੇ ਅੱਗੇ ਜਾ ਕੇ ਹਰੀਕੇ ਹੈਡ ਆ। ਤਾਂ ਇਸ ਪਿੰਡ ਨੂੰ ਸਤਲੁਜ ਦੀ ਜਿਹੜੀ ਵੱਡੀ ਮਾਰ ਆ ਉਹ ਪਈ ਆ, ਜਿੱਥੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਲੋਕਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾ ਰਹੀ ਆ। ਉੱਥੇ ਹੀ ਹੁਣ ਪਿੰਡਾਂ ਦੇ ਲੋਕ ਵੀ ਜਿਹੜੇ ਆ ਉਹ ਅੱਗੇ ਆਏ ਆ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਆ, ਹੜ੍ਹ ਦੀ ਮਾਰ ਹੇਠ ਆਏ ਕਿਸਾਨ ਆ, ਉਹਨਾਂ ਦੀ ਮਾਲੀ ਸਹਾਇਤਾ ਜਿਹੜੀ ਆ ਉਹ ਕੀਤੀ ਜਾ ਰਹੀ ਆ। ਇਹ ਜਿਹੜੇ ਲੋਕ ਤੁਸੀਂ ਦੇਖ ਰਹੇ ਹੋ ਇਹ ਕੋਈ ਫਿਰੋਜ਼ਪੁਰ ਦੇ ਨਹੀਂ ਗੇ, ਬਲਕਿ ਫਗਵਾੜੇ ਤੋਂ ਚੱਲ ਕੇ ਆਏ ਆ, ਉਹਨਾਂ ਲੋਕਾਂ ਕੋਲੇ ਆਏ ਆ ਜਿਨ੍ਹਾਂ ਦੀਆਂ ਜ਼ਮੀਨਾਂ ਰੇਤਾ ਨਾਲ ਭਰ ਗਈਆਂ। ਦੱਸਿਆ ਜਾ ਰਿਹਾ ਕਿ ਦਲਜੀਤ ਦੋਸਾਂਝ ਦੇ ਨਾਲ ਦਾ ਪਿੰਡ ਆ ਜਿੱਥੋਂ ਇਹ ਸੰਗਤ ਜਿਹੜੀ ਆ ਪਹੁੰਚੀ ਹੋਈ ਆ। ਤਾਂ ਮਾਲੀ ਸਹਾਇਤਾ ਜਿਹੜੀ ਆ ਲੋਕਾਂ ਦੀ ਉਹ ਕੀਤੀ ਜਾ ਰਹੀ ਆ। ਤਾਂ ਗੱਲਬਾਤ ਕਰ ਲੈਂਦੇ, ਸਾਡੇ ਨਾਲ ਲੋਕ ਮੌਜੂਦ ਆ। ਬਾਈ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਪਿੰਡ ਇੰਦਨਾ ਕਲਾਸ ਕੇ ਮੀਰਾਪੁਰ, ਨੀਅਰ ਦੋਸਾਂਝ ਕਲਾਂ, ਫਗਵਾੜੇ ਦੇ ਬਿਲਕੁਲ ਨੇੜੇ ਆ।
ਅੱਜ ਪਿੰਡ ਪਹੁੰਚੇ ਹੋ ਤਾਂ ਕਿਸ ਤਰ੍ਹਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾ ਰਹੀ ਹੈ?
ਜਿਸ ਦਿਨ ਜਿਸ ਦਿਨ ਜਦੋਂ ਦੇ ਹੜ੍ਹ ਆਏ ਹੈਗੇ ਆ ਤੇ ਸਾਡੇ ਜਿਹੜੇ ਸਾਰੇ ਸਹਿਯੋਗੀ ਸੱਜਣ ਹੈਗੇ ਆ, ਸਾਡੇ ਰਿਸ਼ਤੇਦਾਰ ਆ ਜਾਂ ਪਰਿਵਾਰ ਆ ਜਾਂ ਦੋਸਤ ਮਿੱਤਰ ਆ, ਬਾਹਰ ਵੀ ਬੈਠੇ ਆ, ਉਦੋਂ ਤੋਂ ਸਾਨੂੰ ਬਕਾਇਦਾ ਉਹ ਸਹਾਇਤਾ ਲਈ ਪ੍ਰੇਰਿਤ ਕਰ ਰਹੇ ਆ। ਤੇ ਅਸੀਂ ਪਿਛਲੇ ਹਫ਼ਤੇ ਜਿਹੜੇ ਸੀ ਅਸੀਂ ਗੁਰਦਾਸਪੁਰ ਦੇ ਜ਼ਿਲ੍ਹੇ 'ਚ ਗਏ ਸੀ ਤੇ ਅੱਜ ਅਸੀਂ ਸਵੇਰੇ ਪਹਿਲਾਂ ਹੁਸੈਨੀਵਾਲ ਸੀ ਤਾਂ ਹੁਣ ਅਸੀਂ ਇੱਥੇ ਪਹੁੰਚੇ ਹਾਂ। ਸਾਡੀ ਕੋਸ਼ਿਸ਼ ਇਹ ਹੈ ਕਿ ਜਿਨ੍ਹਾਂ ਲੋਕਾਂ ਦੀ ਇੱਕ ਫਸਲ ਮਰ ਚੁੱਕੀ ਆ, ਉਹ ਇਸ ਟਾਈਮ ਬੜੀ ਮੁਸ਼ਕਲ ਦੇ ਦੌਰ 'ਚ ਆ, ਤੇ ਘੱਟੋ ਘੱਟ ਅਸੀਂ ਉਹਨਾਂ ਨੂੰ ਅਗਲੀ ਫਸਲ ਲਈ ਕੁਛ ਨਾ ਕੁਛ ਸਹਾਇਤਾ ਦਿੱਤੀ ਜਾਵੇ। ਉਸ ਦੇ ਲਈ ਅਸੀਂ ਜਦੋਂ ਕਿਤੇ ਵੀ ਜਾ ਕੇ ਵਿਜ਼ਿਟ ਕਰਦੇ ਹਾਂ, ਆਪਣੇ ਹੱਥੀਂ ਜਿੱਥੇ ਲੋੜਵੰਦ ਲੋਕ ਹੈਗੇ ਆ ਉਹਨਾਂ ਨੂੰ ਦਿੰਨੇ ਹੈਗੇ ਆ ਸਹਾਇਤਾ। ਇਹ ਅਸੀਂ ਕਰੀਬ ਹਰ ਘਰ ਨੂੰ ਦਸ ਹਜ਼ਾਰ ਰੁਪਇਆ ਤੇਲ ਦਾ ਖਰਚਾ ਦਿੰਨੇ ਆ ਤਾਂ ਕਿ ਉਹ ਟਰੈਕਟਰਾਂ 'ਚ ਤੇਲ ਪਵਾ ਕੇ ਆਪਣੀਆਂ ਫਸਲਾਂ ਵਾਹ ਸਕਣ।
ਹੂੰ
ਤੇ ਅੱਜ ਜਦੋਂ ਅਸੀਂ ਇੱਥੇ ਆਏ ਹੈਗੇ ਆ ਤਾਂ ਮੈਂ ਤੁਹਾਨੂੰ ਇਹ ਗੱਲ ਸ਼ੇਅਰ ਕਰਨੀ ਚਾਹੁੰਦਾ ਤੁਹਾਡੇ ਨਾਲ ਕਿ ਸਾਰੇ ਪੰਜਾਬ 'ਚ ਜਿੱਥੇ ਜਿੱਥੇ ਅਸੀਂ ਜਾ ਕੇ ਸਾਨੂੰ ਇਹ ਜਿਹੜਾ ਇਲਾਕਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਇਆ, ਸਭ ਤੋਂ ਜ਼ਿਆਦਾ ਇੱਥੇ ਮਾਰ ਆ, ਸਭ ਤੋਂ ਜ਼ਿਆਦਾ ਨੁਕਸਾਨ ਇੱਥੇ ਹੈ।
ਹੂੰ ਹੂੰ ਵੈਸੇ ਦੇਖਿਆ ਜਾਵੇ ਉਪਰਾਲਾ ਤੁਹਾਡਾ ਨੇਕ ਆ, ਕਿਉਂਕਿ ਆਮ ਹੀ ਹਜੇ ਤੱਕ ਵੀ ਕਈ ਸੰਸਥਾਵਾਂ ਜਿਹੜੀਆਂ ਉਹ ਰਾਸ਼ਨ ਵੰਡ ਰਹੀਆਂ, ਪਰ ਤੁਸੀਂ ਪਹਿਲੇ ਬੰਦੇ ਮਿਲੇ ਹੋ ਜਿਹੜੇ ਕਿਸਾਨਾਂ ਨੇ ਕਿਸਾਨਾਂ ਦਾ ਦੁੱਖ ਜਿਨ੍ਹਾਂ ਨੇ ਸਮਝਿਆ, ਕਿਉਂਕਿ ਲੋੜ ਹੋਣਾ ਕਿਸਾਨਾਂ ਨੂੰ ਤੇਲ ਦੀ ਲੋੜ ਆ, ਟਰੈਕਟਰਾਂ ਦੀ ਲੋੜ ਆ, ਸੰਦਾਂ ਦੀ ਲੋੜ ਆ, ਤਾਂ ਕਿ ਪੈਲੀਆਂ ਜਿਹੜੀਆਂ ਵਾਹੀਆਂ ਜਾ ਸਕਣ, ਤਾਂ ਕਿ ਅਗਲੀ ਫਸਲ ਦੀ ਜਿਹੜੀ ਤਿਆਰੀ ਆ ਉਹ ਕੀਤੀ ਜਾ ਸਕੇ। ਤੁਸੀਂ ਜਿਵੇਂ ਦੱਸ ਰਹੇ ਹੋ ਕਿ ਕਈ ਪਿੰਡਾਂ ਵਿੱਚ ਤੁਸੀਂ ਵਿਚਰੇ ਹੋ, ਤਾਂ ਕਿੰਨਾ ਕੁ ਨੁਕਸਾਨ ਜਿਹੜਾ ਉਹ ਨਜ਼ਰ ਆਇਆ?
ਨੁਕਸਾਨ ਤੁਸੀਂ ਇਹਨੂੰ ਕਿਸੇ ਤਰ੍ਹਾਂ ਕੈਲਕੂਲੇਟ ਨਹੀਂ ਕਰ ਸਕਦੇ, ਨੁਕਸਾਨ ਬਹੁਤ ਜ਼ਿਆਦਾ, ਬਿਯੋਂਡ ਆਵਰ ਇਮੇਜੀਨੇਸ਼ਨਸ। ਕੋਈ ਲੋਕ ਸੋਚਦੇ ਆ ਨਾ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ, ਇੰਨਾ ਕੁ ਹੋਇਆ ਹੋਊਗਾ, ਨਹੀਂ, ਉਸ ਤੋਂ ਬਹੁਤ ਜ਼ਿਆਦਾ ਹੈ।
ਇਸ ਬੈਲਟ ਦੇ ਵਿੱਚ ਬਹੁਤ ਜ਼ਿਆਦਾ ਹੈ। ਬਾਕੀ ਜਿਹੜੀ ਤੁਸੀਂ ਗੱਲ ਕਰਦੇ ਆ, ਸਾਨੂੰ ਵੀ ਇੱਕ ਮਹੀਨਾ ਪਹਿਲਾਂ ਹੀ ਸਾਰੇ ਬੰਦੇ ਕਹਿ ਰਹੇ ਸੀ ਕਿ ਤੁਸੀਂ ਪਹੁੰਚੋ ਰਾਸ਼ਨ ਲੈ ਕੇ, ਪਰ ਸਾਨੂੰ ਪਤਾ ਸੀ ਕਿ ਜਿਹੜੀ ਇੱਕ ਮਹੀਨੇ ਬਾਅਦ ਪ੍ਰੋਬਲਮ ਆਉਣੀ ਹੈ ਬਹੁਤ ਆ, ਤੇ ਇਹ ਜਿਹੜੀ ਪ੍ਰੋਬਲਮ ਆ ਅਜੇ ਦੋ ਤਿੰਨ ਮਹੀਨੇ ਹੋਰ ਚੱਲਣੀ ਆ। ਤੇ ਅਕਾਲ ਪੁਰਖ ਸਾਡੇ ਤੇ ਮਿਹਰ ਕਰੇ, ਸਾਡੀ ਇਦਾਂ ਹੀ ਡਿਊਟੀ ਲਾਈ ਜਾਵੇ। ਹੋ ਸਕਦਾ ਸਾਨੂੰ ਆਉਣ ਵਾਲੇ ਦਿਨਾਂ 'ਚ ਫਿਰ ਭੇਜੇ ਇੱਧਰ, ਜਿੱਥੇ ਜਿੱਥੇ ਡਿਊਟੀ ਲੱਗੀ ਜਾਊਗੀ ਤੁਹਾਡੇ ਮੇਰੇ ਭਰਾਵਾਂ ਲਈ ਭਰਾਵਾਂ ਦੀ ਸਾਡੇ ਤੇ ਅਸੀਂ ਉਸ ਤਰ੍ਹਾਂ ਸੇਵਾ ਕਰਦੇ ਰਹਾਂਗੇ।
ਮਨ 'ਚ ਕਿਵੇਂ ਆਇਆ ਕਿ ਇਹੀ ਸੇਵਾ ਕੀਤੀ ਜਾਣੀ ਚਾਹੀਦੀ ਹੈ? ਹੁਣ ਤਾਂ ਰਾਸ਼ਨ ਵੀ ਦਿੱਤਾ ਜਾ ਸਕਦਾ ਸੀ, ਪਸ਼ੂਆਂ ਲਈ ਚਾਰਾ ਵੀ ਜਿਹੜਾ ਉਹ ਦਿੱਤਾ ਜਾ ਸਕਦਾ ਸੀ।
ਅਸੀਂ ਸਾਰੇ ਖੇਤੀ ਦੀ ਜਿਹੜੀ ਸਾਡੀ ਬੈ ਪਿਸ਼ਟ ਭੂਮੀ ਹੈ, ਬੈਕਗਰਾਉਂਡ ਆ ਸਾਰੀ, ਉਹ ਖੇਤੀ ਦੀ ਆ। ਸਾਨੂੰ ਪਤਾ ਕਿ ਜਦੋਂ ਇਦਾਂ ਦੇ ਕ੍ਰਾਈਸਿਸ ਆਉਂਦੇ ਹੈ, ਮੌਕੇ ਤੇ ਹਰ ਬੰਦੇ ਇੱਥੇ ਪਹੁੰਚਦੇ ਆ। ਕਿਤੇ ਵੀ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੈਗਾ, ਇਹ ਮੌਕੇ ਤੇ ਜੋ ਵੀ ਲੋਕ ਹੈ, ਚਾਹੇ ਉਹ ਸੰਸਥਾਵਾਂ ਜਾਂ ਕੁਛ ਆ, ਉਹ ਟਾਈਮ ਬੀਇੰਗ ਅੱਸੀ ਪਰਸੈਂਟ ਲੋਕ ਆਪਦੀ ਪਪੂਲੈਰਿਟੀ ਲਈ ਚੱਲਦੇ ਹੈਗੇ ਆ, ਇਹ ਪਪੂਲੈਰਿਟੀ ਲਈ ਆਉਂਦੇ ਆ। ਬਟ ਅਸੀਂ ਬੇਸਿਕਲੀ ਜਿਹੜੀ ਹੈਗੀ ਆ ਲੋਕਾਂ ਨੂੰ ਰਾਹਤ ਦੇਣੀ ਚਾਹੁੰਦੇ ਸੀ, ਜਿਹੜੀਆਂ ਚੀਜ਼ਾਂ ਦੀ ਉਹਨਾਂ ਨੂੰ ਜਿਹੜੀ ਚੀਜ਼ਾਂ ਜਿਹੜੀਆਂ ਚੀਜ਼ਾਂ ਦੀ ਉਹਨਾਂ ਨੂੰ ਬਾਅਦ ਚ ਲੋੜ ਹੈ। ਉਹ ਹੁਣ ਸਾਨੂੰ ਲੱਗਦਾ, ਹੁਣ ਅਸੀਂ ਪੁੱਛਿਆ ਸਵੇਰੇ ਵੀ ਆ ਕੇ, ਸਵੇਰੇ ਕਿਸੇ ਪਿੰਡ 'ਚ ਗਏ ਸੀਗੇ, ਉਹਨਾਂ ਨੇ ਕਿਹਾ ਵੀ ਸਾਡੇ ਕੋਲ ਡੀਜ਼ਲ ਨਹੀਂ ਹੈਗਾ, ਪਰ ਅਸੀਂ ਜੁਆਇੰਟਲੀ ਟੀਮ ਬਣਾ ਕੇ ਕਰਾਂਗੇ। ਤਾਂ ਅਸੀਂ ਉਹਨਾਂ ਨੂੰ ਜੁਆਇੰਟਲੀ ਟੀਮ ਦੇ ਪੇਮੈਂਟ ਕਰ ਦਿੱਤੀ। ਜਿਸ ਤਰ੍ਹਾਂ ਸਾਡੀ ਗਾਂਹ ਵੀ ਡਿਊਟੀ ਲੱਗੀ ਜਾਊਗੀ ਇਸ ਤਰ੍ਹਾਂ ਕਰਦਾ। ਔਰ ਸਾਨੂੰ ਸਾਡੀ ਸੋਚ ਹੈ ਕਿ ਅਜੇ ਅਗਲੇ ਦੋ ਮਹੀਨੇ ਕਿਸਾਨਾਂ ਨੂੰ, ਇਹ ਜਿਹੜੇ ਪੀੜਤ ਲੋਕ ਆ, ਇਹਨਾਂ ਨੂੰ ਸਾਡੀ ਲੋੜ ਪੈਣੀ ਹੈਗੀ। ਤੇ ਬਾਕੀ ਸੰਸਥਾਵਾਂ ਨੂੰ ਵੀ ਅਸੀਂ ਕਹਿੰਦੇ ਆ ਕਿ ਹੁਣ ਉਹ ਦੌਰ ਲੰਘ ਚੁੱਕਿਆ ਜਦੋਂ ਅਸੀਂ ਰਾਸ਼ਨ ਪਾਣੀ ਦੇਣਾ ਸੀਗਾ। ਹੁਣ ਸਿਰਫ ਤੇ ਸਿਰਫ ਇਹਨਾਂ ਨੂੰ ਅਗਲੀਆਂ ਫਸਲਾਂ ਲਈ ਤਿਆਰ ਕਰਕੇ ਖੜੇ ਕਰਨਾ ਹੈ ਆਪਾਂ ਨੂੰ।
ਟੀਚਾ ਕੀ ਮਿੱਥਿਆ, ਕਿੰਨੇ ਕੁ ਪਿੰਡ ਜਿਹੜੇ ਆ ਤੁਸੀਂ ਕਵਰ ਕਰੋਗੇ?
ਇਹ ਟੀਚਾ ਸਾਡਾ ਨਹੀਂ ਹੈ ਜੀ, ਟੀਚਾ ਅਕਾਲ ਪੁਰਖ ਦਾ। ਜਿੱਥੇ ਜਿੱਥੇ ਉਹਨੇ ਸਾਨੂੰ ਸੇਵਾ ਲਾਈ ਜਾਣੀ ਆ, ਅਸੀਂ ਆਈ ਜਾਣਾ ਹੈਗਾ। ਜਦੋਂ ਪਿਛਲੀ ਵਾਰ ਅਸੀਂ ਪਿਛਲੇ ਹਫਤੇ ਜਦੋਂ ਗੁਰਦਾਸਪੁਰ ਏਰੀਏ 'ਚ ਗਏ ਸੀਗੇ, ਉਦੋਂ ਸਾਨੂੰ ਲੱਗਦਾ ਸੀਗਾ ਵੀ ਠੀਕ ਆ, ਅਸੀਂ ਆਪਦੀ ਸੇਵਾ ਕਰ ਲਈ ਆ। ਫਿਰ ਸਾਨੂੰ ਹੋਰ ਸੇਵਾ ਮਿਲੀ, ਸਾਨੂੰ ਹੋਰ ਅੱਜ ਅੱਜ ਸਾਨੂੰ ਆਉਣਾ ਪਿਆ। ਹੋ ਸਕਦਾ ਸਾਨੂੰ ਜਾਂਦਿਆਂ ਫਿਰ ਹੋਰ ਸੇਵਾ ਮਿਲੇ, ਫਿਰ ਸਾਨੂੰ ਫਿਰ ਹੋਣਾ ਪਵੇ ਜਿੱਥੇ ਜਿੱਥੇ ਆ। ਬਾਕੀ ਇਹ ਹੈ ਕਿ ਹੁਣ ਅਸੀਂ ਜਿੱਥੇ ਵੀ ਜਾਂਦੇ ਆ, ਉੱਥੋਂ ਦੇ ਸਾਡੇ ਕੋਲ ਕੰਟੈਕਟ ਹੈਗੇ ਆ, ਸਾਡਾ ਕੰਟੈਕਟ ਉਹਨਾਂ ਕੋਲ ਆ। ਜੇ ਕਿਤੇ ਕੋਈ ਕਾਲ ਕਰੂਗਾ ਤਾਂ ਹੰਬਲਾ ਤੁਹਾਡੇ ਮੇਰੇ ਵਰਗੇ ਭਰਾਵਾਂ ਨੂੰ ਇਕੱਠੇ ਕਰਕੇ ਫਿਰ ਮਾਰਾਂਗੇ ਤੇ ਫਿਰ ਪਹੁੰਚਾਂਗੇ। ਕੋਸ਼ਿਸ਼ ਹੈ ਜੀ, ਅਸੀਂ ਜਦੋਂ ਵੀ ਸਾਨੂੰ ਆਵਾਜ਼ ਪਵੇ ਤੇ ਅਸੀਂ ਹਾਜ਼ਰ ਹੋਈਏ।
ਜਿੱਦਾਂ ਤੁਸੀਂ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ। ਹੋਰਾਂ ਬਹੁਤ ਸਾਰੇ ਸਮਾਜ ਸੇਵੀ ਵੀਰ ਆ, ਐਨ ਆਰ ਆਈ ਵੀਰ ਵੀ ਬਾਹਰ ਬੈਠੇ ਹੋਏ ਆ, ਉਹਨਾਂ ਨੂੰ ਅਪੀਲ ਕੀ ਕਰਨੀ ਚਾਹੋਗੇ?
ਅਸੀਂ ਐਨ ਆਰ ਆਈ ਭਰਾਵਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜਾ ਤੁਸੀਂ ਸਪੋਰਟ ਕਰਨੀ ਆ, ਤੁਹਾਡਾ ਜਜ਼ਬਾ ਸਾਨੂੰ ਪਤਾ ਹੈ, ਪਰ ਘੱਟੋ ਘੱਟ ਲੋੜਵੰਦਾਂ ਤੱਕ ਪਹੁੰਚਦੀ ਕਰੋ। ਆਪਦੀ ਸੰਸਥਾ ਨੂੰ ਪਛਾਣੋ, ਆਪਦੇ ਬੰਦਿਆਂ ਨੂੰ ਪਛਾਣੋ ਤੇ ਉਹ ਬਿਲਕੁਲ ਜਿੱਥੇ ਕਿਤੇ ਲੋੜ ਆ ਉੱਥੇ ਪਹੁੰਚੇ। ਨਹੀਂ ਤਾਂ ਲੈਣ ਵਾਲੇ ਵੀ ਬਹੁਤ ਉਸ ਤਰ੍ਹਾਂ ਦੇ ਹੈਗੇ ਆ ਤੇ ਦੇਣ ਵਾਲੇ ਵੀ ਬਹੁਤ ਉਸ ਤਰ੍ਹਾਂ ਦੇ ਹੈਗੇ।
ਕਾਫੀ ਵੀਡੀਓ ਵੀ ਆਪਾਂ ਪਿਛਲੇ ਦਿਨ ਦੇਖੀਆਂ।
ਦੇਖ ਰਹੇ ਹਾਂ ਜੀ। ਇਸੇ ਕਰਕੇ ਅਸੀਂ ਜਦੋਂ ਵੀ ਕਿਸੇ ਪਿੰਡ 'ਚ ਜਾਂਦੇ ਹਾਂ, ਪਹਿਲਾਂ ਅਸੀਂ ਉੱਥੋਂ ਦੇ ਮੋਹਤਵਾਰ ਬੰਦੇ ਲੈਂਦੇ ਹਾਂ। ਇੱਕ ਮੋਹਤਵਾਰ ਬੰਦਾ ਨਹੀਂ ਲੈਂਦੇ, ਫਿਰ ਇੱਕ ਜੇ ਇੱਕ ਸਰਪੰਚ ਲੈ ਲਿਆ, ਇੱਕ ਕੋਈ ਕਲੱਬ ਦਾ ਮੈਂਬਰ ਲੈ ਲਿਆ ਜਾਂ ਕੋਈ ਕਿਸਾਨ ਯੂਨੀਅਨ ਦਾ ਲੀਡਰ ਲੈ ਲਿਆ, ਲੈ ਕੇ ਉਸ ਤਰ੍ਹਾਂ ਦੀ ਕਮੇਟੀ ਬਣਾ ਕੇ ਫਿਰ ਅਸੀਂ ਪਹੁੰਚਣ ਕਰਕੇ ਫਿਰ ਅਗਲੇ ਦੀ ਹੈਲਪ ਕਰਦੇ ਹਾਂ। ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਸ ਤਰ੍ਹਾਂ ਹੀ ਕੀਤੋ ਤਾਂ ਕਿ ਜਿਹੜੀ ਲੋੜ ਆ ਲੋੜਵੰਦਾਂ ਤੱਕ ਪਹੁੰਚੇ।
ਤਾਂ ਬਿਲਕੁਲ ਬਹੁਤ ਨੇਕ ਉਪਰਾਲਾ ਜਿਹੜਾ ਇਹ ਵੀਰ ਕਰ ਰਿਹਾ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਇੱਥੇ ਪਿੰਡ ਦੇ ਲੋਕ ਪਹੁੰਚੇ ਹੋਏ ਆ। ਤਾਂ ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਜਿਹੜੀਆਂ ਜ਼ਮੀਨਾਂ ਸਤਲੁਜ ਦੀ ਮਾਰ ਦੇ ਹੇਠ ਆਈਆਂ, ਉਹਨਾਂ ਨੂੰ ਮੁੜ ਵਾਹੀਯੋਗ ਜਿਹੜਾ ਉਹ ਬਣਾਇਆ ਜਾਵੇ। ਤਾਂ ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਪਿੰਡ ਕੁਤਬਦੀਨ ਵਾਲਾ ਵਿਖੇ ਮੌਜੂਦ ਆ। ਪਿੰਡ ਦੇ ਸਰਪੰਚ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਸਰਪੰਚ ਸਾਹਿਬ, ਅੱਜ ਫਗਵਾੜੇ ਤੋਂ ਲੋਕ ਪਹੁੰਚੇ ਹੋਏ ਆ, ਤੁਹਾਡੇ ਪਿੰਡ ਪਹੁੰਚੇ ਆ, ਲੋਕਾਂ ਦੀ ਮਦਦ ਕੀਤੀ ਜਾ ਰਹੀ ਆ, ਤਾਂ ਕਿੱਦਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਜਿਹੜਾ ਹੜ੍ਹਾਂ ਦੇ ਨਾਲ ਜਿੱਥੇ ਸਾ ਤਕਰੀਬਨ ਅੱਧਾ ਪੰਜਾਬ ਜਿਹੜਾ ਨੇ ਉਹ ਹੜ੍ਹ ਦੀ ਮਾਰ ਥੱਲੇ ਆਇਆ, ਉੱਥੇ ਜਿਸ ਤਰ੍ਹਾਂ ਮੇਰੇ ਵੀਰ ਭਾਈ ਸਾਹਿਬ ਉਹਨਾਂ ਨੇ ਦੱਸਿਆ ਹੀ ਆ ਵੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਏਰੀਆ ਇੱਥੇ ਇਹ ਹੋਇਆ, ਕਿਉਂਕਿ ਇੱਥੇ ਸਤਲੁਜ ਤੇ ਬਿਆਸ ਦੋ ਦਰਿਆਵਾਂ ਦਾ ਸੰਗਮ ਹੋ ਕਰਕੇ ਪਾਣੀ ਇੱਥੇ ਆਉਂਦਾ ਬਹੁਤ ਜ਼ਿਆਦਾ ਨੁਕਸਾਨ ਇੱਥੇ ਹੋਇਆ।
ਜੀ,
ਇਹਨਾਂ ਸੱਜਣਾ ਦਾ ਦਾਸ ਨਾਲ ਕਨੈਕਟ ਹੋਇਆ ਤੇ ਇੱਥੇ ਤੇਲ ਦੀ ਜਿਹੜੀ ਆ ਉਹ ਜਿਸ ਤਰ੍ਹਾਂ ਇਹਨਾਂ ਦੱਸਿਆ ਹੀ ਆ ਪਹਿਲਾਂ ਤੁਹਾਨੂੰ ਵੀ ਬਾਕੀ ਸਹੂਲਤਾਂ ਸਭ ਜਿਹੜੀਆਂ ਨੇ ਉਹ ਪਹੁੰਚੀਆਂ ਬਹੁਤ ਜ਼ਿਆਦੀਆਂ, ਉਹਨਾਂ ਦੀ ਲੋੜ ਸੀ ਸਮੇਂ ਦੇ ਨਾਲ, ਇਸ ਤਰ੍ਹਾਂ ਪਸ਼ੂਆਂ ਦਾ ਚਾਰਾ, ਫੀਡ ਆਦਿਕ, ਰਾਸ਼ਨ ਆਦਿਕ। ਪਰ ਹੁਣ ਜਿਹੜੀ ਲੋੜ ਆ ਹੁਣ ਖੇਤੀ ਨੂੰ ਜਿਹੜਾ ਨੇ ਸਟੈਂਡ ਕਰਨ ਦੀ, ਤੇ ਖੇਤੀ ਸਟੈਂਡ ਤਾਂ ਹੀ ਹੋ ਸਕਦੀ ਆ ਜੇ ਸਮੇਂ ਦੇ ਨਾਲ ਫਸਲਾਂ ਬੀਜੀਆਂ ਜਾਣਗੀਆਂ, ਇਹਨਾਂ ਨੂੰ ਡੀ ਏ ਪੀ ਮਿਲ ਜੂਗੀ, ਯੂਰੀਆ ਮਿਲ ਜੂਗੀ, ਬੀਜ ਮਿਲ ਜੂਗਾ, ਤੇਲ ਮਿਲ ਜੂਗਾ। ਤੇ ਬਹੁਤ ਵਧੀਆ ਉਪਰਾਲਾ ਇਹ ਸੰਗਤ ਜਿਹੜੀ ਆ ਨਗਰ ਇੰਦਰਾਜ ਕਲਾਸਕੇ ਔਰ ਮੀਰਾਪੁਰ ਤੋਂ ਇਹ ਆਈ ਆ। ਇਹਨਾਂ ਨੇ ਦਸ ਹਜ਼ਾਰ ਰੁਪਈਆ ਪ੍ਰਤੀ ਘਰ ਡੀਜ਼ਲ ਦੇ ਵਾਸਤੇ ਦਿੱਤਾ ਤੇ ਮੈਂ ਇਹਨਾਂ ਦਾ ਅਤੀ ਧੰਨਵਾਦੀ ਹਾਂ, ਕਿਉਂਕਿ ਇਸ ਔਖੇ ਸਮੇਂ ਦੇ ਤੇ ਆਣ ਕੇ ਇਹਨਾਂ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਰਸਤਾ ਪਛਾਣਦਿਆਂ ਹੋਇਆਂ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ, ਖੇਤੀ ਨੂੰ ਸਟੈਂਡ ਕਰਨ ਦੇ ਵਾਸਤੇ ਇਹਨਾਂ ਨੇ ਉਪਰਾਲਾ ਕੀਤਾ। ਕਿਉਂਕਿ ਜੇ ਜ਼ਿਮੀਂਦਾਰ ਸਟੈਂਡ ਆ ਤੇ ਸਾਰੇ ਵਰਗ ਸਟੈਂਡ ਆ, ਵਪਾਰੀ ਸਟੈਂਡ ਆ, ਮਜ਼ਦੂਰ ਸਟੈਂਡ ਆ। ਇੱਥੇ ਤਿੰਨ ਚਾਰ ਘਰਾਂ ਦੇ ਵਿੱਚ ਅਸੀਂ ਗਏ, ਉਹ ਵਿਚਾਰਿਆਂ ਦਾ ਮਜ਼ਦੂਰੀ ਦਾ ਕੰਮ ਆ ਤੇ ਵੇਖੋ ਸਾਰੀ ਮਜ਼ਦੂਰੀ ਉਹਨਾਂ ਦੀ ਖਲੋਤੀ ਹੋਈ ਆ। ਇਸ ਵਾਸਤੇ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਤੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇੱਥੇ ਆਣ ਕੇ ਜਿਹੜੀ ਆ ਇਸ ਵੇਲੇ ਹੜ੍ਹ ਪੀੜਤ ਲੋਕਾਂ ਦੀ ਜਿਹੜੀ ਆ ਉਹ ਸਮੇਂ ਅਨੁਸਾਰ ਜਿਹੜੀ ਬਾਂਹ ਫੜੀ ਆ। ਕਿਉਂਕਿ ਹੁਣ ਜ਼ਮੀਨ
ਜ਼ਮੀਨ ਦੀ ਜ਼ਮੀਨ ਦੀ ਗੱਲ ਕਰ ਲਈਏ ਤਾਂ ਤੁਹਾਡੇ ਪਿੰਡ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਜਦੋਂ ਪਾਣੀ ਆਇਆ ਸੀਗਾ? ਕੀ ਮਿੱਟੀ ਅੱਜ ਵੀ ਉਹ ਉਹਨਾਂ ਖੇਤਾਂ ਵਿੱਚ ਮੌਜੂਦ ਆ?
ਵੇਖੋ, ਆਹ ਸਾਰਾ ਮਿੱਟੀ ਤੁਸੀਂ ਤੁਹਾਨੂੰ ਦਿਖ ਰਹੀ ਹੈ ਕਿਤਨਾ ਫਸਲਾਂ ਖਰਾਬ ਹੋਈਆਂ। ਮੇਰੇ ਪਿੰਡ ਦਾ ਜਿਹੜਾ ਦੂਲਾ ਸਿੰਘ ਵਾਲਾ ਤੇ ਕੁਤਬਦੀਨ ਵਾਲਾ ਦਾ ਪਿੰਡ ਜਿਹੜਾ ਨੇ, ਇਹਦੇ ਵਿੱਚ ਅੱਠ ਸੌ ਏਕੜ ਜਿਹੜਾ ਜ਼ਮੀਨ ਆ ਉਹ ਦਰਿਆ ਏਰੀਆ ਦੇ ਵਿੱਚ ਪੈਂਦੀ ਆ ਤੇ ਅੱਠ ਸੌ ਦੇ ਵਿੱਚੋਂ ਵੇਖ ਲਓ ਵੀ ਕੋਈ ਵੀ ਜਿਹੜਾ ਨੇ ਇੱਕ ਪਾਈਆ ਦਾਣੇ ਹੋਣ ਦੀ ਆਸ ਨਹੀਂ ਹੈ। ਹਾਂਜੀ, ਤੇ ਇਹ ਇੰਨਾ ਵੱਡਾ ਨੁਕਸਾਨ ਜਿਹੜਾ ਹੋਇਆ ਨੇ। ਬਾਕੀ ਪਸ਼ੂਆਂ ਦਾ, ਲੋਕਾਂ ਦੇ ਹੋਰ ਘਰਾਂ ਦਾ ਮਾਲੀ ਨੁਕਸਾਨ ਉਹ ਕਿੰਨਾ ਆਇਆ ਉਹਦਾ ਤਾਂ ਅੰਦਾਜ਼ਾ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ, ਇਹ ਤਾਂ ਅੰਦਾਜ਼ਾ ਇਹ ਸਰਕਾਰਾਂ ਲਾ ਰਹੀਆਂ ਨੇ ਅੰਦਾਜ਼ਾ, ਪਰ ਲੇਕਿਨ ਉਹਨਾਂ ਸਰਕਾਰਾਂ ਦੇ ਅੰਦਾਜ਼ੇ ਤੋਂ ਕਈ ਗੁਣਾ ਜਿਹੜਾ ਇਹ ਜ਼ਿਆਦਾ ਨੁਕਸਾਨ ਜਿਹੜਾ ਹੋ ਚੁੱਕਾ।
ਕੋਈ ਸਰਕਾਰ ਦਾ ਕੋਈ ਸਹਿਯੋਗ ਇੱਥੇ ਪਹੁੰਚਿਆ ਹੁਣ ਤੱਕ ਤੁਹਾਡੇ ਕੋਲ?
ਵੇਖੋ, ਸਰਕਾਰ ਦਾ ਅਜੇ ਤੱਕ ਕੋਈ ਸਹਿਯੋਗ ਨਹੀਂ ਇੱਥੇ ਆਇਆ।
ਕੋਈ ਉਹਨਾਂ ਨੇ ਇੱਕ ਪੈਸਾ ਨਹੀਂ ਦਿੱਤਾ।
ਹੂੰ।
ਉਹ ਬੰਨ੍ਹ ਦੇ ਉੱਤੇ ਆਉਂਦੇ ਰਹੇ ਜਦੋਂ ਪਾਣੀ ਆਇਆ ਸੀ, ਉਦੋਂ ਬਾਅਦ ਜਦੋਂ ਪਾਣੀ ਲੈ ਗਿਆ ਨਾਲ ਹੀ ਉਹ ਲੈ ਗਏ। ਇੱਥੇ ਕੋਈ ਅਜੇ ਤੱਕ ਸਹਿਯੋਗ ਨਹੀਂ ਆਇਆ ਸਰਕਾਰ ਦਾ।
ਉਦੋਂ ਕੋਈ ਕੋਈ ਸਹਾਇਤਾ ਮਿਲੀ ਸੀਗੀ ਪਿੰਡ ਨੂੰ, ਕੋਈ ਖਾਣ ਪੀਣ ਦਾ ਰਾਸ਼ਨ ਜਾਂ ਪਸ਼ੂਆਂ ਲਈ ਚਾਰਾ ਵਗੈਰਾ?
ਨਹੀਂ, ਕੋਈ ਨਹੀਂ, ਸਮਾਜ ਸੇਵੀ ਸੰਸਥਾਵਾਂ ਨੇ ਦਿੱਤਾ, ਕੋਈ ਬਹੁਤਾ ਜ਼ਿਆਦਾ ਨਹੀਂ ਆਇਆ, ਮੇਰੇ ਨੌਲੇਜ ਦੇ ਵਿੱਚ ਨਹੀਂ ਆਇਆ।
ਹੂੰ।
ਅਸੀਂ ਤਾਂ ਅਸੀਂ ਤੀਹ ਹਜ਼ਾਰ ਅਸੀਂ ਹੁਣ ਬਾਬਾ ਜੀ ਨੂੰ ਵੀ ਤੀਹ ਹਜ਼ਾਰ ਰੁਪਇਆ ਦੇ ਰਹੇ ਹਾਂ ਤਾਂ ਕਿ ਜਿਹੜੇ ਕੋਈ ਲੋੜਵੰਦ ਇਹਨਾਂ ਕੋਲ ਆਉਂਦੇ ਹੈਗੇ ਆ, ਇਹ ਉਹ ਇਹ ਵੀ ਤੇਲ ਦੀ ਸੇਵਾ ਕਰ ਰਹੇ ਆ, ਉਹ ਉਸ ਤੇਲ ਦੇ ਲਈ ਸੇਵਾ ਅਸੀਂ ਬਾਬਾ ਜੀ ਨੂੰ ਵੀ ਤੀਹ ਹਜ਼ਾਰ ਰੁਪਇਆ ਦੇ ਰਹੇ ਹਾਂ।
ਹੂੰ। ਤਾਂ ਦੇਖ ਸਕਦੇ ਹੋ
ਇਹ ਤੁਸੀਂ
ਨਹੀਂ ਨਹੀਂ ਬਾਬਾ ਜੀ, ਤੁਸੀਂ ਦੇਣੀ।
ਇਹ ਪਿੰਡ ਦੇ ਸਰਪੰਚ ਆ ਜਿਨ੍ਹਾਂ ਨੂੰ ਇਕੱਠੀ ਸੇਵਾ ਜਿਹੜੀ ਉਹ ਫੜਾ ਦਿੱਤੀ ਗਈ ਕਿ ਅਗਰ ਇਹਨਾਂ ਕੋਲੇ ਕੋਈ ਲੋੜਵੰਦ ਕਿਸਾਨ ਆਉਂਦਾ ਜਿਸ ਨੂੰ ਜ਼ਰੂਰਤ ਆ ਤਾਂ ਉਸ ਨੂੰ ਇਹ ਬਾਬਾ ਜੀ ਜਿਹੜੀ ਸਰਪੰਚ ਸਾਹਿਬ ਜਿਹੜੇ ਆ ਉਹ ਆਪਣੇ ਕੋਲੋਂ ਸੇਵਾ ਜਿਹੜੀ ਆ ਉਹ ਅੱਗੇ ਦੇ ਸਕਦੇ ਆ।
ਬੋਲੇ ਸੋ ਨਿਹਾਲ।
ਇਹ ਸਿੰਘਾਂ ਵੱਲੋਂ ਜਿਹੜੀ ਸੇਵਾ ਇਹਨਾਂ ਨੂੰ ਦਿੱਤੀ ਗਈ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਕੁਤਬਦੀਨ ਵਾਲੇ ਦੀਆਂ ਹਨ। ਸਾਡੇ ਨਾਲ ਕਿਸਾਨ ਮੌਜੂਦ ਆ ਜਿਨ੍ਹਾਂ ਨੂੰ ਸੇਵਾ ਜਿਹੜੀ ਦਿੱਤੀ ਗਈ ਆ, ਸਹਾਇਤਾ ਜਿਨ੍ਹਾਂ ਦੀ ਕੀਤੀ ਗਈ ਆ। ਵੀਰ, ਨਾਮ ਕੀ ਆ ਤੁਹਾਡਾ?
ਗੁਰਲਾਲ ਸਿੰਘ ਜੀ।
ਗੁਰਲਾਲ ਸਿੰਘ, ਕਿੰਨੀ ਕੁ ਜ਼ਮੀਨ ਜਿਹੜੀ ਤੁਹਾਡੀ ਹੜ੍ਹ ਦੀ ਮਾਰ ਹੇਠ ਆਈ ਸੀ?
ਦੋ ਢਾਈ ਕਿੱਲੇ ਹੈਗੇ ਜੀ।
ਦੋ ਢਾਈ ਕਿੱਲੇ
ਹਾਂਜੀ, ਸਾਰੀ ਰੇਤਾ ਹੀ ਪੈ ਗਈ।
ਰੇਤਾ ਹੀ ਪੈ ਗਈ।
ਬਲਦੇਵ ਸਾਹਿਬ ਤੇਰਾ ਦਸ ਹਜ਼ਾਰ ਰੁਪਇਆ ਦੇ ਦਿੱਤਾ ਇਹਨੂੰ।
ਹਾਂਜੀ ਹਾਂਜੀ
ਕੋਈ ਸਾਧਨ ਵਗੈਰਾ ਹੈ ਜਿਹਦੇ ਨਾਲ ਹੁਣ ਰੇਤਾ ਜਿਹੜੀ ਆ ਉਹ ਕੱਢੀ ਜਾਵੇਗੀ?
ਹਾਂਜੀ, ਸਾਧਨ ਹੈ ਤਾਂ ਨਹੀਂ ਗਾ, ਹੁਣ ਕਿਸੇ ਦੇ ਨਾਲ ਕੱਢਣੀ ਪੈਣੀ ਹੈ।
ਹੂੰ ਹੂੰ ਤੇ ਅੱਜ ਇਹ ਵੀਰ ਇੱਥੇ ਆਏ ਆ ਤੁਹਾਡੀ ਮਦਦ ਦੇ ਲਈ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਕੀਤਾ ਜੀ ਇਹਨਾਂ, ਬਹੁਤ ਵਧੀਆ।
ਤਾਂ ਬਿਲਕੁਲ ਇਹ ਫਗਵਾੜੇ ਤੋਂ ਜਿਹੜੇ ਸਿੰਘ ਆ ਉਹ ਆਏ ਸੀਗੇ, ਜਿਨ੍ਹਾਂ ਵੱਲੋਂ ਜਿਹੜੇ ਹੜ੍ਹ ਪੀੜਤ ਆ, ਜਿਨ੍ਹਾਂ ਦੇ ਜਿਨ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਪਾਣੀ ਦੀ ਮਾਰ ਹੇਠ ਆ ਗਈਆਂ ਜਾਂ ਜ਼ਮੀਨਾਂ ਵਿੱਚ ਰੇਤਾ ਭਰ ਗਿਆ, ਮਿੱਟੀ ਭਰ ਗਈ ਆ, ਤਾਂ ਉਹਨਾਂ ਨੂੰ ਦਸ ਹਜ਼ਾਰ ਰੁਪਈਆ ਦਸ ਹਜ਼ਾਰ ਰੁਪਈਆ ਪ੍ਰਤੀ ਘਰ ਜਿਹੜਾ ਉਹ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਅੱਗੇ ਵੀ ਅਗਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੋਵੇਗੀ ਤਾਂ ਉਹਨਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਵੇਗੀ। ਫਿਰੋਜ਼ਪੁਰ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, punjabi lok channel.